ਇਸ ਸੰਸਾਰ ਦੇ ਵਿੱਚ ਮਨੁੱਖਾਂ ਦੇ ਮਨ ਸੁਣ ਸੁਣ ਕੇ, ਪੜ੍ਹ ਪੜ੍ਹ ਕੇ ਹੋ ਗਿਆ ਹੈ ਭਈ ਜੋ ਕਰਦਾ ਨਾ ਪਿਆ, ਉਹ ਅਕਾਲ ਪੁਰਖ ਕਰਦਾ ਪਿਆ, ਜੋ ਹੁੰਦਾ ਨਾ ਪਿਆ, ਉਹ ਅਕਾਲ ਪੁਰਖ ਵੱਲੋਂ ਹੁੰਦਾ ਪਿਆ। ਇਹਦੀ ਮੈਂ ਥੋੜ੍ਹੀ ਜਿਹੀ ਤਸ਼ਬੀਹ ਦੇਣ ਲੱਗਾ ਤੁਹਾਨੂੰ ਸਾਧ ਸੰਗਤ ਜੀ। ਜਨਮ, ਇਹ ਤੁਹਾਡੀ ਚੋਣ ਨਹੀਂ ਸਾਧ ਸੰਗਤ ਜੀ। ਕੀ ਤੁਸੀਂ ਇਹ ਕਹਿ ਸਕਦੇ ਹੋ ਭਈ ਮੈਂ ਆਪਣੀ ਤਾਕਤ ਦੇ ਨਾਲ ਇਸ namdhari ਪੰਥ ਦੇ ਵਿੱਚ, ਐਸ ਪਰਿਵਾਰ ਦੇ ਵਿੱਚ, ਐਸ ਸਮਾਜ 'ਚ ਮੈਂ ਧੱਕੇ ਨਾਲ ਜਨਮ ਲਿਆ? ਤੁਸੀਂ ਆਖ ਸਕਦੇ ਹੋ? ਨਹੀਂ ਆਖ ਸਕਦੇ ਸਾਧ ਸੰਗਤ ਜੀ। ਜਨਮ ਕੀ ਹੈ? ਇਹ ਸਾਡੇ ਵੱਸ ਨਹੀਂ, ਇਹ ਸਾਡੀ ਚੋਣ ਨਹੀਂ ਸਾਧ ਸੰਗਤ ਜੀ। ਮੌਤ, ਇਹ ਵੀ ਸਾਡੀ ਚੋਣ ਨਹੀਂ ਸਾਧ ਸੰਗਤ ਜੀ। ਜਿਹੜਾ ਜਨਮ ਤੋਂ ਲੈ ਕੇ ਮੌਤ ਵਿਚਲਾ ਹਿੱਸਾ, ਉਹਨੂੰ ਕਹਿੰਦੇ ਨੇ ਜੀਵਨ। ਇਹ ਭਗਵਾਨ ਨੇ ਸਾਨੂੰ ਦਿੱਤਾ ਹੈ। ਬੜਾ ਧਿਆਨ ਦਿਓ ਜੇ ਗੱਲ ਦਾ। ਭਾਵ ਤੁਸਾਂ ਕੋਈ ਮਕਾਨ ਬਣਾਉਣਾ ਹੈ ਤੇ ਉਹਨੂੰ ਪੁੱਛਦੇ ਹੋ, ਤੈਨੂੰ ਬਣਾਵਾਂ ਕਿ ਨਾ ਮਕਾਨ ਨੂੰ ਬਣਾਵਾਂ? ਤੁਸੀਂ ਬਣਾ ਦਿੰਦੇ ਹੋ ਸਾਧ ਸੰਗਤ ਜੀ। ਤੁਹਾਡੇ ਮਨ ਦੀ ਅਵਸਥਾ ਬਣੀ ਹੈ ਉਹਨੂੰ ਢਾਹਣ ਦੀ, ਉਸ ਮਕਾਨ ਨੂੰ ਪੁੱਛਦੇ ਹੋ, ਤੈਨੂੰ ਢਾਵਾਂ ਕਿ ਨਾ ਢਾਵਾਂ? ਉਹਨੂੰ ਢਾਹ ਦਿੰਦੇ ਹੋ ਸਾਧ ਸੰਗਤ ਜੀ। ਮੈਂ ਅਰਜ਼ ਕਰਦਾ ਸੀ ਪਿਆ, ਇਹ ਭਗਵਾਨ ਦਾ ਮਕਾਨ ਹੈ ਸਾਧ ਸੰਗਤ ਜੀ। ਓਹੋ, ਓਹੋ, ਇੱਥੇ ਭਗਵਾਨ ਦਾ ਵਾਸਾ ਗੁਰੂ ਦੇ ਪਿਆਰੇ। ਉਹਨੇ ਮਕਾਨ ਬਣਾ ਦਿੱਤਾ ਹੈ। ਜਦੋਂ ਉਸ ਭਗਵਾਨ ਨੇ ਇਹਨੂੰ ਬਣਾਉਣ ਲੱਗੇ ਸਾਨੂੰ ਨਹੀਂ ਪੁੱਛਿਆ, ਸਾਡੀ ਸਲਾਹ ਨਹੀਂ ਲਈ, ਤੇ ਮਾਰਨ ਵੇਲੇ ਕਿਉਂ ਪੁੱਛੇ ਫਿਰ ਸਾਧ ਸੰਗਤ ਜੀ? ਉਹਦੀ ਆਪਣੀ ਰਜ਼ਾ ਹੈ ਗੁਰੂ ਦੇ ਪਿਆਰੇ। ਜਦੋਂ ਉਹਦੀ ਮਰਜ਼ੀ ਇਹਨੂੰ ਢਾਹ ਲਵੇ ਸਾਧ, ਜਦੋਂ ਉਹਦੀ ਖਤਮ ਕਰ ਦੇ ਸਾਧ ਸੰਗਤ ਜੀ। ਮੈਂ ਅਰਜ਼ ਕਰਦਾ ਸੀ ਪਿਆ, ਜਿਹੜਾ ਜਨਮ ਤੋਂ ਲੈ ਕੇ ਮੌਤ ਵਿਚਲਾ ਹਿੱਸਾ ਹੈ, ਉਹਨੂੰ ਕਹਿੰਦੇ ਨੇ ਜੀਵਨ। ਇਹ ਤੁਹਾਡੇ ਵਾਸਤੇ, ਸਾਡੇ ਵਾਸਤੇ ਜੀ ਦੇ ਸਾਧ ਸੰਗਤ ਜੀ। ਇਹਨੂੰ ਚੰਗਾ ਬਣਾਉਣਾ, ਇਹਨੂੰ ਮੰਦਾ ਬਣਾਉਣਾ, ਇਹਨੂੰ ਸਫਲ ਕਰਨਾ, ਇਹਨੂੰ ਅਸਫਲ ਕਰਨਾ, ਇਹ ਜੀ ਦੀ ਚੋਣ ਹੈ ਸਾਧ ਸੰਗਤ ਜੀ। ਕਿਸ ਤਰ੍ਹਾਂ ਗੁਰੂ ਦੇ ਪਿਆਰਿਓ? ਉਹ ਜਿਹੜਾ ਗੰਨਾ ਹੈ, ਉਹ 'ਚ ਮਿਠਾਸ ਤੁਸੀਂ ਭਰਦੇ ਹੋ? ਤੁਸੀਂ ਭਰਦੇ ਹੋ? ਇਹ ਸਾਡੀ ਚੋਣ ਨਹੀਂ, ਇਹ ਭਗਵਾਨ ਦੀ ਚੋਣ ਹੈ ਸਾਧ ਸੰਗਤ ਜੀ। ਉਸ ਨੇ ਆਪਣੀ ਕਿਰਪਾ ਦੇ ਨਾਲ ਉਸ ਗੰਨੇ ਦੇ ਫਲ ਦੇ ਵਿੱਚ, ਉਸ ਗੰਨੇ ਦੀ ਫਸਲ ਦੇ ਵਿੱਚ ਮਿਠਾਸ ਭਰ ਦਿੱਤੀ ਹੈ। ਭਗਵਾਨ ਦਾ ਕੰਮ ਹੋ ਗਿਆ ਸਾਧ ਸੰਗਤ ਜੀ। ਓਹੋ, ਓਹੋ, ਉਹਦਾ ਕੰਮ ਹੋ ਗਿਆ। ਹੁਣ ਜ਼ਿੰਮੇਵਾਰੀ ਕਿਹਦੀ ਹੈ? ਕਿਸਾਨ ਦੀ, ਜ਼ਿਮੀਂਦਾਰ ਦੀ। ਉਸ ਜ਼ਿਮੀਂਦਾਰ ਦੀ ਮਰਜ਼ੀ ਹੈ, ਉਸ ਗੰਨੇ ਦੀ ਰਸ ਤੋਂ ਗੁੜ ਬਣਾ ਲਵੇ, ਉਸ ਗੰਨੇ ਦੀ ਰਸ ਤੋਂ ਸ਼ੱਕਰ ਬਣਾ ਲਵੇ, ਉਸ ਗੰਨੇ ਦੀ ਰਸ ਤੋਂ ਖੰਡ ਬਣਾ ਲਵੇ, ਉਸ ਗੰਨੇ ਦੀ ਰਸ ਤੋਂ ਸ਼ਰਾਬ ਬਣਾ ਲਵੇ ਸਾਧ ਸੰਗਤ ਜੀ। ਸਭ ਬਣ ਸਕਦਾ ਗੁਰੂ ਦੇ ਪਿਆਰਿਓ। ਜ਼ਿਮੀਂਦਾਰ ਦੀ ਮਰਜ਼ੀ ਆਪਣੀ ਹੈ ਸਾਧ ਸੰਗਤ ਜੀ। ਚਲੋ ਆਪਾਂ ਹੋਰ ਲੈ ਲਈਏ, ਅੰਗੂਰ ਹੈ, ਉਸ ਅੰਗੂਰ ਦੇ ਵਿੱਚ ਮਿਠਾਸ ਤੁਸੀਂ ਭਰਦੇ ਹੋ, ਭਗਵਾਨ ਦੀ ਦੇਣ ਹੈ ਸਾਧ ਸੰਗਤ ਜੀ, ਕੁਦਰਤ ਦੀ ਦੇਣ ਹੈ। ਉਸ ਅੰਗੂਰ ਦੇ ਫਲ ਦੇ ਵਿੱਚ ਮਿਠਾਸ ਭਰੀ ਗਈ, ਭਗਵਾਨ ਦਾ ਕੰਮ ਮੁੱਕ ਗਿਆ, ਮੁੱਕ ਗਿਆ। ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਉਸ ਅੰਗੂਰ ਦੇ ਜੂਸ ਤੋਂ, ਉਸ ਅੰਗੂਰ ਦੇ ਰਸ ਤੋਂ ਖੰਡ ਬਣਾ ਲਵੋ, ਉਸ ਅੰਗੂਰ ਦੇ ਰਸ ਤੋਂ ਸ਼ਰਾਬ ਬਣਾ ਲਓ ਸਾਧ ਸੰਗਤ ਜੀ। ਤੁਹਾਡੀ ਆਪਣੀ ਦੋ ਚੀਜ਼ਾਂ ਬਣ ਸਕਦੀਆਂ ਨੇ ਗੁਰੂ ਦੇ ਪਿਆਰੇ।